ਅੰਮ੍ਰਿਤਸਰ ਦੇ ਹਲਕਾ ਪੂਰਬੀ ਬਾਰਡਰ 24 ਧਰਮਪੁਰਾ ਵਿਖੇ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਜੋੜਾ ਫਾਟਕ ਦੇ ਮੁਖੀ ਮਨਜੀਤ ਸਿੰਘ ਅਤੇ ਚਰਨਜੀਤ ਸਿੰਘ ਮਾਨਤੀ ਪਹਿਲਵਾਨ ਵੱਲੋਂ ਥੈਲਾਸੀਮੀਆ ਤੋਂ ਪੀੜਤ ਬੱਚਿਆਂ ਅਤੇ ਲੋੜਵੰਦ ਮਰੀਜ਼ਾਂ ਲਈ ਖੂਨਦਾਨ ਕੈਂਪ ਲਗਾਇਆ ਗਿਆ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਵਾਰਡ ਨੰਬਰ ਦੱਸ ਕੇ।
ਮੇਰਾ ਨਾਮ ਜੀ ਚਰਨਜੀਤ ਸਿੰਘ ਮਹਾਂਤੀ ਪਹਿਲਵਾਨ, ਵਾਰਡ ਨੰਬਰ 24, ਵਾਰਡ ਇੰਚਾਰਜ ਤੇ ਬਲਾਕ ਇੰਚਾਰਜ।
ਅੱਜ ਜਿਹੜਾ ਖੂਨਦਾਨ ਕੈਂਪ ਲੱਗ ਰਿਹਾ, ਕਿਹੜੀ ਸੰਸਥਾ ਵੱਲੋਂ, ਉਹਦੇ ਬਾਰੇ?
ਇਹ ਜੀ ਸਾਡੇ ਵੱਡੇ ਭਰਾ ਸਰਦਾਰ ਮਨਜੀਤ ਸਿੰਘ ਜੀ, ਸੁਸਾਇਟੀ ਧੰਨ ਧੰਨ ਬਾਬਾ ਬੁੱਢਾ ਸੁਸਾਇਟੀ ਵੱਲੋਂ ਜੀ ਹਰ ਸਾਲ ਦੀ ਤਰ੍ਹਾਂ ਬਲੱਡ ਕੈਂਪ ਲਗਾਇਆ ਜਾਂਦਾ ਹੈ ਤੇ ਅੱਜ ਦੇ ਦਿਨ ਵੀ ਬਲੱਡ ਕੈਂਪ ਲਗਾਇਆ ਗਿਆ ਹੈ ਜੀ।
ਵੀਰ ਜੀ, ਬਹੁਤਿਆਂ ਦੇ ਮਨਾਂ ਦੇ ਵਿੱਚ ਅਜੇ ਵੀ ਡਰ ਰਹਿੰਦਾ ਕਿ ਬਲੱਡ ਡੋਨੇਟ ਕਰਨ ਨਾਲ ਜਿਹੜੀ ਹੈ ਕਮਜ਼ੋਰੀ ਆ ਜਾਂਦੀ ਹੈ ਜਾਂ ਇਸ ਤਰ੍ਹਾਂ ਕੀ ਗੱਲ?
ਨਹੀਂ, ਵੇਖੋ ਜੀ, ਇਹ ਤੇ ਹਰ ਇੱਕ ਚੀਜ਼ ਨਾਲ ਨੈਗੇਟਿਵ ਪੋਜ਼ਿਟਿਵ ਜੁੜਿਆ ਹੈ। ਆਪਣੇ ਥੋਟ ਪ੍ਰੋਸੈਸ ਹੀ ਹੈ, ਜੇ ਨੈਗੇਟਿਵ ਸੋਚੋਗੇ ਤਾਂ ਨੈਗੇਟਿਵ ਰਿਜ਼ਲਟ ਨਿਕਲਣਾ, ਜੇ ਪੋਜ਼ਿਟਿਵ ਸੋਚੋਗੇ ਤਾਂ ਪੋਜ਼ਿਟਿਵ ਨਿਕਲਣਾ ਹੈ। ਮੈਂ ਖੁਦ ਹੀ ਆਪਣੀ ਗੱਲ ਕਰਦਾ ਤੇ ਮੇਰੇ ਹਿਸਾਬ ਨਾਲ 21 ਵਾਰ ਮੈਂ ਕਢਾ ਚੁੱਕਿਆ ਤੇ 22ਵੀਂ ਵਾਰ ਅੱਜ ਕਢਵਾਉਣ ਜਾ ਰਿਹਾ ਹਾਂ। ਇਹ ਬਾਕੀ ਮੇਰੇ ਹਾਂ ਜਿੰਨੀ ਵਾਰ ਅਸੀਂ ਕਢਵਾਈਏ, ਤੰਦਰੁਸਤ ਬੰਦਾ ਜਿਹੜਾ ਹੈਗਾ ਉਹਨੂੰ ਕਢਾਉਣਾ ਚਾਹੀਦਾ ਆ। ਉਹਦੇ ਵਾਸਤੇ ਲਾਹੇਵੰਦ ਹੁੰਦਾ ਆ ਕਿ ਇਹ ਆਪਣੀ ਸਰੀਰ ਦੀ ਜਿਹੜੀ ਤੰਦਰੁਸਤੀ ਰਹਿੰਦੀ ਹੈ, ਬਰਕਰਾਰ ਰਹਿੰਦੀ ਹੈ ਜੀ।
ਮਹਾਂਦਾਨ ਮੰਨਿਆ ਜਾਂਦਾ ਇਸ ਨੂੰ, ਕਿੰਨਾ ਜ਼ਰੂਰੀ ਸਮਝਦੇ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਖੂਨ ਹੈ, ਇਹ ਮਹਾਂਦਾਨ ਮੰਨਿਆ ਜਾਂਦਾ ਹੈ। ਇੱਕ ਬੜੀ ਵਧੀਆ ਇਹ ਸੇਵਾ ਹੈਗੀ ਹੈ। ਜਿੱਦਾਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਗੁਰੂ ਨਾਨਕ ਹਸਪੀਟਲ ਦੇ ਵਿੱਚ ਇਹ ਉੱਥੇ ਬੱਚੇ ਆ, ਥੈਲੇਸੀਮੀਆ ਦੇ ਮਰੀਜ਼ ਹੈਗੇ ਆ, ਜਿਨ੍ਹਾਂ ਨੂੰ ਹਰ ਸਾਲ ਇਹ ਸਾਡੇ ਭਰਾ ਮਨਜੀਤ ਸਿੰਘ ਬੂਟਾ ਜੀ ਜਿਹੜੇ ਹੈਗੇ ਆ ਹਨਾ, ਉਹਨਾਂ ਨੂੰ ਹਰ ਸਾਲ ਬਲੱਡ ਡੋਨੇਟ ਜਿਹੜਾ ਉੱਥੇ ਕਰਦੇ ਆ, ਉਹਨਾਂ ਵਾਸਤੇ ਹਰ ਸਾਲ ਇਹ ਕੈਂਪ ਲਗਾਇਆ ਜਾਂਦਾ ਹੈ।
ਨੌਜਵਾਨ ਜਿਹੜੇ ਅੱਜ ਕੱਲ੍ਹ ਦੇ ਨਸ਼ਿਆਂ ਦੇ ਬੇੜੇ ਦੇ ਵਿੱਚ ਜਿਹੜੇ ਦਲਦਲ 'ਚ ਜਾਂਦੇ, ਉਹਨਾਂ ਵਾਸਤੇ ਬਲੱਡ ਡੋਨੇਟ ਬਾਰੇ ਕੀ?
ਹਾਂਜੀ ਹਾਂਜੀ, ਉਹਨਾਂ ਵਾਸਤੇ ਇੱਕ ਬੜਾ ਇੱਕ ਸੁਨਹਿਰੀ ਮੌਕਾ ਹੈ। ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਸਰਕਾਰਾਂ ਵੀ ਉਹ 'ਚ ਬੜਾ ਵਧੀਆ ਸਾਥ ਦੇ ਰਹੀਆਂ। ਜਿੱਦਾਂ ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੜੀ ਵਧੀਆ ਇੱਕ ਲਹਿਰ ਚੱਲ ਰਹੀ ਹੈ ਹਨਾ, ਯੁੱਧ ਨਸ਼ਿਆਂ ਦੇ ਵਿਰੁੱਧ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵਾਂ ਕਿ ਉਸ ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ 'ਚ ਹਨਾ ਫਸੇ ਹੋਏ ਆ, ਉਹਨਾਂ ਨੂੰ ਕਿਸੇ ਨਾ ਕਿਸੇ ਜਾਂ ਸੁਸਾਇਟੀ ਦੇ ਰਾਹੀਂ ਹਨਾ, ਜਾਂ ਕਹਿ ਲਈਏ ਕਿਸੇ ਮੰਦਰ ਗੁਰਦੁਆਰੇ ਰਾਹੀਂ ਜਾਂ ਸੇਵਾ ਦੇ ਰਾਹੀਂ ਹਨਾ, ਕੋਈ ਨਾ ਕੋਈ ਆਪਣੀ ਸੇਵਾ ਦੇ ਵਿੱਚ ਰੁੱਝੇ ਰਹਿਣਾ ਚਾਹੀਦਾ ਹੈ ਕਿ ਜਿਹੜਾ ਉਹਨਾਂ ਦਾ ਦਿਮਾਗ ਹੈ ਜਿਹੜਾ ਹਨਾ ਕਿ ਸਹੀ ਬੰਨੇ ਲੱਗ ਸਕੇ, ਕਿ ਜਿਹੜੀ ਇਹ ਦਲਦਲ ਚੋਂ ਹੈਗਾ ਹੈ ਨਿਕਲਿਆ ਜਾ ਸਕੇ।
ਕਿੰਨੇ ਕੁ ਨੌਜਵਾਨ? ਸਰ, ਆਪਣਾ ਨਾਮ ਦੱਸ ਕੇ ਤੇ ਸੁਸਾਇਟੀ ਦਾ ਨਾਮ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅੱਜ 41ਵਾਂ ਖੂਨਦਾਨ ਕੈਂਪ ਗੁਰਦੁਆਰਾ ਦੁਸ਼ਟ ਦਮਨ ਸਾਹਿਬ, ਧਰਮਪੁਰਾ, ਵਾਰਡ ਨੰਬਰ 24, ਹਲਕਾ ਪੂਰਬੀ ਵਿਖੇ ਲਗਾਇਆ ਗਿਆ। ਸਾਰੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਵਾ। ਸੋ ਇਹ ਪੀਰੀਅਡ ਇਹ KVI blood bank, Majitha road, Sardar Bikramjit Singh ji, ਉਹਨਾਂ ਦੀ ਸਾਰੀ ਸਮੁੱਚੀ ਡਾਕਟਰ ਦੀ ਟੀਮ ਦੀ ਰਹਿਨੁਮਾਈ ਹੇਠ ਇਹ ਲੱਗ ਰਿਹਾ ਵਾ। ਸੋ ਬੜੇ ਵਧੀਆ ਤਰੀਕੇ ਦੇ ਨਾਲ ਮੈਨੇਜ ਕੀਤਾ ਗਿਆ ਬਿਕਰਮਜੀਤ ਜੀ ਵੱਲੋਂ ਔਰ ਸਾਰੀ ਟੀਮ ਵੱਲੋਂ ਵਧੀਆ ਕੈਂਪ ਲਗਾਇਆ ਗਿਆ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਬਲੱਡ ਡੋਨੇਟ ਤੋਂ ਭੱਜਦੇ ਨੇ ਜਾਂ ਡਰਦੇ ਨੇ?
ਦੇਖੋ ਜੀ, ਬਲੱਡ ਡੋਨੇਟ ਜਿਹੜਾ ਇਹ ਖੂਨਦਾਨ ਮਹਾਦਾਨ ਹੈ। ਇਹਦੇ ਵਿੱਚ ਪਹਿਲਾਂ ਤੇ ਮੈਂ ਆਪਣੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਚਰਨਜੀਤ ਸਿੰਘ ਜੀ ਮਹੰਤੀ ਪਹਿਲਵਾਨ, ਜੋ ਮੇਰਾ ਹਮੇਸ਼ਾ ਸਾਥ ਦਿੰਦਾ ਰਹਿੰਦਾ ਹਰ ਸਮੇਂ-ਸਮੇਂ ਤੇ, ਸਰਦਾਰ ਬਿਕਰਮਜੀਤ ਸਿੰਘ ਜੀ, ਜਸਪਾਲ ਸਿੰਘ ਹੀਰਾ ਜੀ, ਜੇ ਮੈਂ ਆਪਣੀ ਸਾਰੇ ਟੀਮਾਂ ਦਾ ਨਾਮ ਲਵਾਂ, ਸਾਰੇ ਜਿਹੜੇ ਵੀਰ ਮੇਰੇ ਨਾਲ ਸਹਿਯੋਗ ਲਾਉਂਦੇ ਨੇ, ਉਹਨਾਂ ਦਾ ਪਹਿਲਾਂ ਬਹੁਤ ਧੰਨਵਾਦ ਹੈ। ਤੇ ਬਾਕੀ ਰਹਿ ਗਈ ਖੂਨਦਾਨ ਕਰਨ ਤੇ ਜਿਹੜੇ ਨੌਜਵਾਨ ਡਰਦੇ ਵੀ ਨੇ, 18 ਸਾਲ ਤੋਂ ਲੈ ਕੇ 65 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ। ਇਹਦੇ ਨਾਲ ਕੋਈ ਕਮਜ਼ੋਰੀ ਵੀ ਨਹੀਂ ਆਉਂਦੀ ਔਰ ਸਰੀਰ ਅੱਗੇ ਨਾਲੋਂ ਤੰਦਰੁਸਤ ਰਹਿੰਦਾ।
ਸਰ, 41ਵਾਂ ਖੂਨਦਾਨ ਕੈਂਪ ਆ, ਬੜੀ ਵੱਡੀ ਜਿਹੜੀ ਹੈ ਤੁਹਾਡਾ ਉਪਰਾਲਾ ਵਾ ਕਿ 41ਵਾਂ ਖੂਨਦਾਨ ਕੈਂਪ ਲਗਾਇਆ ਵਾ। ਕੀ ਕਾਰਨ ਕਿ ਖੂਨਦਾਨ ਕੈਂਪ ਹੀ ਜਿਹੜੇ ਤੁਹਾਡੇ ਵੱਲੋਂ ਆਯੋਜਿਤ ਕੀਤੇ ਜਾਂਦੇ ਆ?
ਖੂਨਦਾਨ ਦੀ ਜਿਹੜੀ ਨਾ ਅਹਿਮੀਅਤ ਜਿਹੜੀ ਏ, ਜਦੋਂ ਵੇਖੀਏ ਥੈਲਾਸੀਮੀਆ ਦੇ, ਔਰ ਮੈਂ ਹਮੇਸ਼ਾ ਜਦੋਂ ਵੀ ਤਾਰੀਫ ਕੀਤੀ ਹੈ, ਆ ਲਾਗੇ ਮੇਰੇ ਵਿਕਰਮ
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਨੌਲੇਜ ਵਾਲਾ ਵੈਲਫੇਅਰ ਸੁਸਾਇਟੀ ਤੋਂ ਮੈਂ ਪ੍ਰੈਜ਼ੀਡੈਂਟ ਹੈ, ਇੰਡੀਅਨ ਰੈੱਡ ਕਰਾਸ ਸੁਸਾਇਟੀ ਤੋਂ ਵੀ ਇਵੈਂਟ ਮੈਨੇਜਰ ਹੈ। ਸੋ ਅੱਜ ਜੋ ਬਲੱਡ ਡੋਨੇਸ਼ਨ ਕੈਂਪ ਲੱਗਾ ਹੋਇਆ ਹੈ, 14 ਜੂਨ ਨੂੰ ਵਰਲਡ ਬਲੱਡ ਡੋਨਰ ਡੇ ਮਨਾਇਆ ਜਾਂਦਾ ਹੈ। ਉਹਦੇ ਤਹਿਤ ਅੱਜ ਬਲੱਡ ਕੈਂਪ ਧੰਨ ਧੰਨ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਸਰਦਾਰ ਮਨਜੀਤ ਸਿੰਘ ਜੋੜਾ ਫਾਟਕ, ਮਹੰਤੀ ਪਹਿਲਵਾਨ ਜੀ, ਕਿਉਂਕਿ ਉਹ ਰੈਗੂਲਰ ਸੇਵਾ ਦੇ ਕਾਰਜ ਕਰਦੇ ਰਹਿੰਦੇ ਨੇ, ਉਹਦੇ ਵਿੱਚੋਂ ਇੱਕ ਅੱਜ ਕਾਰਜ ਹੈ ਕਿ ਜੋ ਬਲੱਡ ਡੋਨੇਸ਼ਨ ਕੈਂਪ ਲੱਗਾ ਹੈ। ਬਲੱਡ ਜਿਹੜਾ ਵਾ ਉਹ ਕਿਸੇ ਮਸ਼ੀਨ ਜਾਂ ਕੋਈ ਫੈਕਟਰੀ ਜਾਂ ਸਾਇੰਸ ਨੇ ਅਜੇ ਤੱਕ ਕੋਈ ਫਾਰਮੂਲਾ ਨਹੀਂ ਬਣਾਇਆ, ਇਨਸਾਨ ਇਹੋ ਜਿਹੀ ਮਸ਼ੀਨਰੀ ਹੈ ਜਿਹਦੇ ਚ ਬਣਦਾ ਹੈ। ਤੇ ਬਲੱਡ ਦੇਣ ਨਾਲ ਜਿੱਥੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਉੱਥੇ ਆਪਣੇ ਸਰੀਰ ਨੂੰ ਇਹਦਾ ਬੜਾ ਫਾਇਦਾ ਹੈ। ਜਿਹੜਾ ਰੈਗੂਲਰ ਡੋਨਰ, ਉਹਦੇ 88% ਚਾਂਸ ਹਾਰਟ ਦੀ ਬਿਮਾਰੀ ਦੇ ਘਟ ਜਾਂਦੇ ਨੇ, ਖੂਨ ਪਤਲਾ ਰਹਿੰਦਾ ਵਾ, ਖੂਨ ਜੰਮਦਾ ਨਹੀਂ ਹੈ, ਇਮਿਊਨਿਟੀ ਵੱਧਦੀ ਆ। ਈਵਨ ਨਵੀਂ ਖੋਜ ਇਹ ਕਹਿੰਦੀ ਪਈ ਆ ਕਿ ਜਿਹੜਾ ਰੈਗੂਲਰ ਡੋਨਰ ਹੈ ਉਹਦੇ ਚ ਕੈਂਸਰ ਵਰਗੇ ਸੈੱਲ ਵੀ ਨਹੀਂ ਬਣਦੇ। ਸੋ ਇਹ ਇੱਕ ਇਹੋ ਜਿਹੀ ਸੇਵਾ ਵਾ ਜਿਹਦੇ ਚ ਕਿਸੇ ਦੀ ਮਦਦ ਵੀ ਕਰ ਹੁੰਦੀ ਹੈ ਤੇ ਆਪਣੀ ਵੀ ਇਹਦੇ ਚ ਆਪਣੀ ਸਿਹਤ ਜਿਹੜੀ ਤੰਦਰੁਸਤ ਰਹਿੰਦੀ ਹੈ। ਸੋ ਮੇਰੀ ਇਹੋ ਅਪੀਲ ਹੈ ਸਾਰਿਆਂ ਨੂੰ, ਇਹੋ ਜਿਹੇ ਕਾਰਜ ਕਰਦੇ ਰਹਿਣਾ ਚਾਹੀਦਾ ਹੈ। ਪੰਜਾਬੀ ਜਿਹੜੇ ਸਾਡੇ ਨੌਜਵਾਨ ਹੈ, ਜਿੱਥੇ ਸਵਾਲ ਸਾਰੇ ਹਮੇਸ਼ਾ ਕਰਦੇ ਵੀ ਨਸ਼ਾ, ਉਹ ਹਾਈਲਾਈਟ ਜ਼ਿਆਦਾ ਕਰ ਦਿੱਤਾ ਗਿਆ ਵੀ ਆਹ ਵੇਖੋ ਇੱਧਰ ਨੌਜਵਾਨੀ ਜਿਹੜੀ ਆ ਸੂਈਆਂ ਲਵਾ ਕੇ ਲੋਕਾਂ ਦੀ ਜ਼ਿੰਦਗੀ ਬਚਾ ਰਹੀ ਹੈ। ਸਾਨੂੰ ਇਹ ਵੀ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਫੈਲਾਉਣਾ ਚਾਹੀਦਾ ਹੈ। ਸੋ ਬਹੁਤ ਵਧੀਆ ਉਪਰਾਲਾ ਜੀ ਸਾਰੇ ਨੌਜਵਾਨਾਂ ਦਾ।
ਕਿੰਨੇ ਕੁ ਬਲੱਡ ਡੋਨੇਟ ਹੋਇਆ?
ਡੋਨਰ 40 ਦੇ ਆਸ-ਪਾਸ ਹੋ ਚੁੱਕੇ ਨੇ, ਰੈਗੂਲਰ 100 ਪਲੱਸ ਦਾ ਸਾਡਾ ਟਾਰਗੇਟ ਹੈਗਾ ਤੇ ਲੱਗਦਾ ਅਚੀਵ ਹੋਏਗਾ ਜੀ ਬਹੁਤ।
ਜਿਹੜਾ ਬਲੱਡ ਡੋਨੇਟ ਤੇ ਜਿਹੜੇ ਡਾਕਟਰ ਆਏ ਜੀ, ਪ੍ਰੋਫੈਸ਼ਨਲ ਡਾਕਟਰ ਕਿਹੜੇ?
ਇਹ ਜੀ ਸਾਡਾ ਬਲੱਡ ਬੈਂਕ ਹੈਗਾ KVI blood bank Majitha road, ਜੋ ਕਿ ਪੰਜਾਬ 'ਚ ਦੂਜਾ ਇਦਾਂ ਦਾ ਬਲੱਡ ਬੈਂਕ ਹੈ ਜੋ ਸਟੈਂਡ ਅਲੋਨ ਬਲੱਡ ਬੈਂਕ ਹੈ, ਜੋ ਕਿ ਐਨਜੀਓ ਵੱਲੋਂ ਚਲਾਇਆ ਜਾਂਦਾ ਹੈ। ਸਟੈਂਡ ਅਲੋਨ ਦਾ ਮਤਲਬ ਹੁੰਦਾ ਜੋ ਹਸਪੀਟਲ ਤੋਂ ਬਾਹਰ ਹੈ ਔਰ ਉਹ ਲਾਇਸੈਂਸ ਸਿਰਫ ਦੋ ਹੀ ਐਨਜੀਓ ਨੂੰ ਮਿਲਿਆ ਹੋਇਆ, ਇੱਕ ਨਵੇਂ ਸ਼ਹਿਰ, ਇੱਕ ਇੱਥੇ ਆ। ਸੋ ਉਹਦਾ ਇੱਕ ਹੋਰ ਬੈਨੀਫਿਟ ਕੀ ਹੈ ਵੀ ਸਾਡੇ ਉੱਥੇ ਥੈਲਾਸੀਮੀਆ ਦੇ ਬੱਚੇ ਆ। ਥੈਲਾਸੀਮੀਆ ਬਾਰੇ ਮੈਂ ਥੋੜਾ ਦੱਸਣਾ ਚਾਹੁੰਦਾ, ਥੈਲਾਸੀਮੀਆ ਦੇ ਅਵੇਅਰਨੈਸ ਦੀ ਬੜੀ ਜ਼ਰੂਰਤ ਹੈ। ਸਾਡੇ ਅੰਮ੍ਰਿਤਸਰ ਡਿਸਟ੍ਰਿਕਟ 170 ਪਲੱਸ ਬੱਚੇ ਨੇ ਥੈਲਾਸੀਮੀਆ ਦੇ। ਉਹ ਬਿਮਾਰੀ ਇਦਾਂ ਦੀ ਹੈ ਕਿ ਜੇ ਬੱਚਾ